ਤੂੰ ਚੱਲ ਮੇਰੇ ਘਰੋਂ ਬਾਹਰ ਚੱਲ।
ਕਿਉਂ ਜਾਵਾਂ ਮੈਂ?
ਮੇਰਾ ਘਰ ਵਾ।
ਤੁਹਾਡਾ ਘਰ ਵਾ, ਸਭ ਕੁਝ ਮੇਰੇ ਨਾਮ ਆ।
ਕਦੀ ਤੂੰ ਮੇਰੇ ਮਾਪਿਓ ਬਾਹਰ ਕੱਢ ਦਿੰਦੀ, ਕਦੀ ਮੇਰੀ ਭੈਣ ਨੂੰ ਬਾਹਰ ਕੱਢ ਦਿੰਦੀ ਆ।
ਜਾਓ, ਕੱਢਿਆ, ਸ਼ਰੇਆਮ ਕੱਢਿਆ ਮੈਂ।
ਚੰਗੀ ਪੜ੍ਹੀ ਲਿਖੀ ਆ ਤੂੰ। ਜੇ ਮੈਂ ਕੋਈ ਬੋਲਦਾ ਨਹੀਂ ਤੇ ਇਹਦਾ ਮਤਲਬ ਇਹ ਥੋੜੀ ਤੂੰ ਬੋਲੀ ਜਾਣਾ ਵਾ।
ਕਿੱਡੀ ਜ਼ਬਾਨ ਵੱਧ ਗਈ ਆ, ਮਾਂ ਨੇ ਸਿਖਾਇਆ ਹੋਣਾ ਸਭ ਕੁਝ।
ਭਾਬੀ, ਜੇ ਉਹ ਮਾਂ ਵਾ ਤੇਰੀ ਤੇ ਇਹ ਵੀ ਤੇ ਤੇਰੀ ਮਾਂ ਹੀ ਆ। ਉਹਦੇ ਕੋਲ ਵੀ ਜਾ ਕੇ ਖਾਣੀ ਆ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਖਵਾਲ ਹਾਂ ਤੂੰ।
ਭਾਜੀ, ਇਹਨਾਂ ਨੇ ਕੰਮ ਹੀ ਨਹੀਂ ਚੰਗੇ ਕੀਤੇ।
ਉਹਨਾਂ ਮਾੜਾ ਕੰਮ ਕੀਤਾ ਕੀ? ਦੱਸ ਦੇ, ਇੱਕ ਕੰਮ ਦੱਸ ਦੇ। ਤੂੰ ਜੀਣ ਦਿੱਤਾ ਕਿ ਜਿਉਂਦੀ ਆਏਂ ਘਰ ਤੂੰ?
ਉਹ ਚੱਲ, ਤੂੰ ਹੀ ਚੁੱਪ ਕੀਤਾ ਰਿਹਾ ਤੇ ਅੰਦਰ ਚਲੋ, ਲੋਕਾਂ ਨੂੰ ਤਮਾਸ਼ਾ ਨਾ ਲਾ ਕੇ ਦੱਸੋ।
ਚੁੱਪ ਨਹੀਂ ਕਰਨਾ ਲਵਲੀ, ਇਹਨੂੰ ਘਰੋਂ ਬਾਹਰ ਕੱਢਣਾ ਵਾ। ਉਹ ਵੇ, ਇਹਨੇ ਜਿੰਦਰਾ ਮਾਰਤਾ ਈ ਉਹ ਕਿਤੇ ਇੱਥੇ ਕੋਈ ਵੀ ਨਹੀਂ ਰਹੂਗਾ।
ਕੋਈ ਗੱਲ ਨਹੀਂ।
ਤੇ ਤੇਰਾ ਸਾਥ ਦਵਾਂ ਕਿਸ ਤਰ੍ਹਾਂ ਮੈਂ? ਲੋਕੀ ਤੇ ਮੈਨੂੰ ਕਿਤੇ ਬਾਹਰ ਕਿਤੇ ਮੂੰਹ ਨੀ ਕੱਢਣ ਦਿੰਦੇ ਵੀ ਤੇਰੀ ਧੀ ਨੇ ਆਹ ਕੁਛ ਕੀਤਾ ਵਾ।
ਮੰਮੀ, ਮੈਂ ਬੜੇ ਮਾਂ ਤਾਨਾ ਕਹਿ ਕੇ ਆਈ ਸੀ ਕਿ ਕੋਈ ਗੱਲ ਨਹੀਂ, ਮੇਰੀ ਮਾਂ ਨੇ ਰੱਖ ਲੈਣਾ ਵਾ। ਤੁਸੀਂ ਵੀ ਅੱਗੇ ਜਵਾਬ ਦੇਣ ਦੇ ਮੈਨੂੰ।
ਨਹੀਂ, ਉਹ ਚੱਜ ਦਾ ਕੰਮ ਕਰਕੇ ਆਉਂਦੀ ਤਾਂ ਹੁਣ ਤੈਨੂੰ ਮੈਂ ਗੱਲ ਨਾ ਲਾਉਂਦੀ ਆਉਂਦੀ।
ਕੋਈ ਗੱਲ ਨਹੀਂ, ਤੁਸੀਂ ਫਿਰ ਬਾਹਰ ਕੱਢ ਦੋ, ਤੁਰੀ ਫਿਰੂੰਗੀ ਮੈਂ ਇੱਥੇ ਕਿਤੇ ਕਿ।
ਜੇ ਤੇਰਾ ਤੁਰਨ ਦਾ ਇਰਾਦਾ ਵਾ, ਤੁਰੀ ਫਿਰ ਫਿਰ ਜਾ ਕੇ।